ਮਨਜੀਤ ਸਿੰਘ ਕਾਕੇ ਕੋਲ ਨਰਿੰਦਰ ਕੌਰ ਭਰਾਜੀ ਨੇ ਡਿਮਾਂਡ ਰੱਖੀ ਕਿ ਪ੍ਰਧਾਨ ਤੁਸੀਂ ਤਾਂ ਬੰਸਾ ਸਾਹਿਬ ਤੇ ਹੋ ਜੇ ਮੈਨੂੰ ਵੀ ਕੋਈ ਦੋ ਤੇ ਉਹਨਾਂ ਦੇ ਮੁਤਾਬਕ ਜਿਹੜੀ ਇੱਕ ਵੀਡੀਓ ਜਿਹੜੀ ਹੈ ਮਨਜੀਤ ਸਿੰਘ ਕਾਕਰ ਨੇ ਜਾਰੀ ਕੀਤੀ ਹੈ ਇੱਕ ਆ ਜਿਹੜੀ ਦਵਾਈ ਖਾਨ ਤੋਂ ਪਹਿਲੇ ਐਸੇ ਜਿਹੜੇ ਮੋੜ ਨੇ ਆ ਵਿਚਾਰੇ ਗੁਰਪ੍ਰੀਤੂਰੀ ਨੇ ਜਿੰਮੇ ਲੈ ਕੇ ਗਏ ਤਾਂ ਉਹ ਮੀਆਂ ਮੋੜ ਕੇ ਸਾਡਾ ਸੌਦਾ ਪੂਰਾ ਜੜਿਆ ਠੀਕਾ ਤੜਕੇ ਕਰਾਂਗੇ ਠੀਕਾ ਵੀ ਗੁਰਪ੍ਰੀਤਨ ਮੈਨੂੰ ਕਰਨ ਉਹ ਪਿਆਰੇ ਪੰਜਾਬੀਓ ਹੁਣੇ ਦੋ ਦਿਨ ਅਸੈਂਬਲੀ ਦਾ ਸੈਸ਼ਨ ਖਤਮ ਹੋ ਗਿਆ ਠੀਕ ਹੈ ਤੇ ਸੈਸ਼ਨ ਵਿੱਚ ਤੁਸੀਂ ਵੇਖਿਆ ਹੋਣਾ ਅਖੀਰਲੇ ਦਿਨ ਕੁ ਅੱਧੇ ਘੰਟੇ ਬਾਅਦ ਸਭਗਵੰਤ ਮਾਨ ਸੀਐਮ ਪੰਜਾਬ ਵੀ ਆਏ ਸੀ ਤੇ ਉਸ ਤੋਂ ਪਹਿਲੇ ਅਮਰ अरोड़ा ਜੀ ਜਿਹੜੇ ਨਵੇਂ ਅਧਿਐਚ ਬਣੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਵੀ ਨੇ ਹਾਊਸ ਦੇ ਵਿੱਚ ਸਰ ਮੈਂ ਉਹਦੋਂ ਜ਼ੀਰੋ ਟੋਲਰੈਂਸ ਅਗੇਂਸਟ ਕ腐ਸ਼ਨ ਇਹ ਨਾਰਾ ਸੀ ਆਮ ਆਦਮੀ ਪਾਰਟੀ ਦਾ ਕਿ ਅਸੀਂ ਰਿਸ਼ਵਤ ਤੇ ਬਹੁਤ ਤਕੜੇ ਹੋ ਕੇ ਦੀ ਖਿਲਾਫਤ ਕਰਾਂਗੇ ਤੇ ਇੱਕ ਪੈਸੇ ਦੀ ਰਿਸ਼ਵਤ ਸਾਰੀ ਸਰਕਾਰ ਨਹੀਂ ਲਏਗੀ ਚਲੋ ਆਂਦੇ ਟਾਈਮ ਦੇ ਵਿੱਚ ਬਹੁਤ ਸਾਰੇ ਸੈਸ਼ਨ ਵੀ ਆਣੇ ਨੇ ਬਹੁਤ ਸਾਰੇ ਮੌਕੇ ਵੀ ਆਣੇ ਨੇ ਹਰ ਮਹਿਕਮੇ ਦਾ ਇਹਨਾਂ ਦਾ ਜਿਹੜਾ ਝੂਠ ਹੈ ਇਹਨਾਂ ਦਾ ਜਿਹੜੀ ਚੋਰੀ ਹੈ ਜਿਹੜੀ ਡਕੀਤੀ ਹੈ ਭਾਵੇਂ ਮਾਈਨਿੰਗ ਚੱਲ ਰਹੀ ਹੋਵੇ ਭਾਵੇਂ ਸ਼ਰਾਬ ਦੇ ਘਟਾਲੇ ਵਿੱਚ ਚੱਲ ਰਹੀ ਹੋਵੇ ਭਾਵੇਂ ਸੀਐਲਯੂਸ ਚੱਲ ਰਹੀ ਹੋਵੇ ਰੈਵਨਿਊ ਡਿਪਾਰਟਮੈਂਟ ਚੱਲ ਰਹੀ ਹੋਵੇ ਭਾਵੇਂ ਪੁਲਿਸ ਡਿਪਾਰਟਮੈਂਟਸ ਦੇ ਵਿੱਚ ਵੱਡੇ ਪੈਮਾਨੇ ਤੇ ਜਿਹੜੇ ਗੁੰਡਾਗਰਦੀ ਚੋਰੀ ਡਕੀਤੀ ਚੱਲ ਰਹੀ ਹੈ ਉਦਾਂ ਤੇ ਪਰਦਾ ਖਾਸ਼ੀ ਕਰਨਗੇ ਪਰ ਅੱਜ ਮੈਨੂੰ ਇੱਕ ਹੋਰ ਚੀਜ਼ ਸਾਹਮਣੇ ਆਈ ਹੈ ਮੈਂ ਅਮਨ अरोड़ा ਜੀ ਨੂੰ ਤੇ ਭਗਵੰਤ ਮਾਨ ਜੀ ਦੇ ਤੋਂ ਤੇ ਅਸੀਂ આજ ਤੀ ਕੋਈ ਨਹੀਂ ਕਰਦੇ ਕਿਉਂਕਿ ਉਹਨਾਂ ਨੇ ਤੁਨ ਖੋਪੇ ਪਾ ਲਏ ਪਹਿਲੇ ਤੇ ਸਾਨੂੰ ਲੱਗਦਾ ਸੀ ਕੱਲੋਂ ਕੰਨੋਂ ਹੀ ਬੋੜੇ ਨੇ ਤੇ ਹੁਣ ਤੇ ਅੱਖਾਂ ਤੇ ਵੀ ਖੋਪੇ ਪਾ ਲਏ ਉਹਦਾ ਮਤਲਬ ਇਹ ਹੈ ਨਾ ਤਾਂ ਕੋਈ ਉਮੀਦ ਨਾ ਕਰੋ ਤਾਂ ਮੈਂ ਅਮਨ अरोड़ा ਜੀ ਨੂੰ ਪੁੱਛਣਾ ਚਾਹਨਾ ਅਮਨ ਜੀ ਤੁਹਾਡੇ ਤੇ ਭਗਵੰਤ ਮਾਨ ਦੇ ਬਿਲਕੁਲ ਗੁਆਂਢ ਦੇ ਵਿੱਚ ਉਸੇ ਜ਼ਿਲ੍ਹੇ ਦੇ ਵਿੱਚ ਸੰਗਰੂਰ ਅਸੈਂਬਲੀ ਹਲਕਾ ਉਥੋਂ ਦੇ ਐਮ.ਐਲ.ਏ ਨੇ ਬੀ.ਬੀ ਨਰਿੰਦਰ ਗੌਰ ਭਰਾਜ ਉਹਨਾਂ ਨੇ ਚੰਦੜੇ ਪਹਿਲੇ ਅੱਜ ਹੀ ਇੱਕ ਵੀਡੀਓ ਸਾਡੇ ਸਾਹਮਣੇ ਆਈ ਹੈ ਬੜੀ ਦਰਦਨਾਕ ਵੀਡੀਓ ਹੈ ਜਿਹਦੇ ਵਿੱਚ ਇੱਕ ਸਬ ਮਨਜੀਤ ਸਿੰਘ ਕਾਕਾ ਜਿਹੜੇ ਖੁਦ ਪਵਾਨੀਗੜ੍ਹ ਦੀ ਜਿਹੜੀ ਟੱਕ ਯੂਨੀਅਨ ਹੈ ਉਹਨਾਂ ਨੇ ਫੈਸਲਾ ਕੀਤਾ ਸੀ ਉਹਨੇ 5 ਸਾਲ ਦੇ ਹਰ ਸਾਲ ਇੱਕ ਨਵਾਂ ਪ੍ਰਧਾਨ ਚੁਣਦੇ ਨੇ ਉਹਨੇ 5 ਸਾਲ ਦੇ ਹੀ ਪ੍ਰਧਾਨ ਚੁਣੇ ਸੀ ਐਤ ਕੀ ਬਾਰੇ ਮਨਜੀਤ ਸਿੰਘ ਕਾਕਾ ਨੇ ਦੱਸੇ ਤੇ ਮਨਜੀਤ ਸਿੰਘ ਕਾਕੇ ਕੋਲ ਨਰਿੰਦਰ ਖੋੜ ਭਰਾਜੀ ਨੇ ਡਿਮਾਂਡ ਰੱਖੀ ਕਿ ਪ੍ਰਧਾਨ ਤੁਸੀਂ ਤਾਂ ਬੰਦ ਸਾਹਿਬ ਤੇ ਹੋ ਜੇ ਮੈਨੂੰ ਵੀ ਕੋਈ ਦੋ ਤੇ ਉਹਨਾਂ ਦੇ ਮੁਤਾਬਕ ਜਿਹੜੀ ਇੱਕ ਵੀਡੀਓ ਜਿਹੜੀ ਹੈ ਮਨਜੀਤ ਸਿੰਘ ਕਾਕਾ ਨੇ ਜਾਰੀ ਕੀਤੀ ਹੈ ਇੱਕ ਆ ਜਿਹੜੀ ਦਵਾਈ ਖਾਨ ਤੋਂ ਪਹਿਲੇ ਉਹਦੇ ਵਿੱਚ ਉਹਨਾਂ ਨੇ ਖੁਦ ਕਬੂਲਿਆ ਕਿ ਤਕਰੀਬਨ 30 ਲੱਖ ਰੁਪਇਆ ਮੇਰੇ ਕੋਲ ਡਿਮਾਂਡ ਕੀਤਾ ਤੇ ਮੈਂ ਦਿੱਤਾ ਉਸ ਤੋਂ ਬਾਅਦ ਅਨਾਉਂਸਮੈਂਟ ਤੋਂ ਪਹਿਲੇ ਉਹਨਾਂ ਦਾ ਪੀਏ ਬਲੌਕ ਆਪ ਦਾ ਪ੍ਰਧਾਨ ਰਹਿ ਚੁੱਕਿਆ ਉੱਤੇ ਗੁਰਪ੍ਰੀਤ ਸਿੰਘ ਜਿਹਦਾ ਨਾਮ ਹੈ ਉਹਨੇ ਆ ਕੇ ਫਿਰ ਪੈਸੇ ਵਾਪਸ ਕੀਤੇ ਉਹਦੀ ਫੋਟੋ ਵੀ ਹੈ ਵੀਡੀਓ ਦੇ ਵਿੱਚ ਬਕਾਇਦਾ ਤੌਰ ਉਹਦੀ ਫੋਟੋ ਹੈ 30 ਲੱਖ ਰੁਪਏ ਵਾਪਸ ਕਰਦਿਆਂ ਦੀ ਤੇ ਦੂਸਰੇ ਪਾਸੇ 50 ਲੱਖ ਰੁਪਏ ਲੈ ਕੇ ਕਿਸੇ ਹੋਰ ਨੂੰ ਪ੍ਰਧਾਨ ਬਣਾ ਕੇ ਉਹਦੇ ਗੱਲ ਦੇ ਵਿੱਚ ਹਾਰ-ਪਾ ਦੇ ਤੇ ਜਿੱਤਦੇ ਤੇ ਮੈਂ ਪੁੱਛਣਾ ਚਾਹਾਂਗਾ ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਓਗੇ ਪਾ ਮੇ ਗੱਲ ਗਲਤ ਹੈ ਮੈਂ ਵੀ ਇਸ ਗੱਲ ਨੂੰ ਕਬੂਲਨਾ ਰਿਸ਼ਵਤ ਲੈਣੀ ਤੇ ਰਿਸ਼ਵਤ ਦੇਣੀ ਵੀ ਉਹਨਾਂ ਬੜਾ ਗੁਨਾਹ ਹੈ ਬਟ ਅੱਜ ਅਮਨ ਅਰੋੜਾ ਜੀ ਤੁਸੀਂ ਤੇ ਉਹਦੇ ਫਲੋਰ ਆਫ ਦੀ ਹਾਊਸ ਤੇ ਕਿਹਾ ਸੀ ਕਿ ਅਸੀਂ ਇਸ ਕਿਸਮ ਦੀ ਕੋਈ ਵੀ ਚੀਜ਼ ਅਲਾਉ ਨਹੀਂ ਕਰਾਂਗੇ ਕਿਸੇ ਨੂੰ ਵੀ ਕੋਈ ਗੱਲ ਹੋਵੇ ਤੁਸੀਂ ਸਾਡੇ ਸਾਹਮਣੇ ਲੈ ਕੇ ਹੋਏ ਤੁਹਾਡੇ ਸਾਹਮਣੇ ਮੈਂ ਪਹਿਲਾ ਚੈਲੰਜ ਲੈ ਕੇ ਆਇਆ ਕਿ ਇੱਕ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਇਹ ਕੋ ਜੁਡੀਸ਼ੀਅਲ ਕਿਸੇ ਜੱਜ ਦੇ ਕੋਲੋਂ ਇਹਦੀ ਬਕਾਇਦਤ ਹੋਰ ਤਕੀਕਾਤ ਕਰਾਉਣ ਨੂੰ ਤੁਸੀਂ ਤਿਆਰ ਹੋ ਅਸੀਂ ਪੁਲਿਸ ਦੀ ਕੋਈ ਸੈਟ ਨਹੀਂ ਬੜਵਾਣੀ ਪੁਲਿਸ ਦੀ ਸੈਟ ਨੇ ਤੇ ਝੂਠੀਆਂ ਰਿਪੋਰਟਾਂ ਹੀ ਦੇਣੀਆਂ ਤੁਹਾਡੇ ਕਹਿੰਦੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜਾਜਦ ਦੇ ਕੋਲ ਇਨਵੈਸਟੀਗੇਸ਼ਨ ਨਾਲ ਨੂੰ ਤਿਆਰ ਹੋ ਤੇ ਉਹਨੂੰ ਟਾਈਮ ਬਾਉਂਡ ਕਰੋਗੇ ਕਿ ਐਨੀ ਦੇਰ ਦੇ ਵਿੱਚ 15 ਦਿਨਾਂ ਜਾਂ 20 ਦਿਨਾਂ ਦੇ ਵਿੱਚ ਰਿਪੋਰਟ ਦੇਣ ਤੇ ਕੀ ਤੁਸੀਂ ਆਪਣੀ ਐਮਐਨਏ ਸਹਿਬਾ ਤੇ ਤੇ ਉਹਨਾਂ ਦੇ ਜਿਹੜੇ ਬਲਾਕ ਦੇ ਤੁਹਾਡੀ ਪਾਰਟੀ ਦੇ ਪ੍ਰਧਾਨ ਨੇ ਜਾਂ ਉਹਨਾਂ ਦੇ ਪੀਏ ਗੁਰਪ੍ਰੀਤ ਸਿੰਘ ਜਾਂ ਇੱਕ ਦੋ ਆਦਮੀ ਹੋਰ ਸਾਂ ਮਨਜੀਤ ਸਿੰਘ ਕਾਕੇ ਨੇ ਜਿਨ੍ਹਾਂ ਦਾ ਨਾਮ ਲਿਆ ਦਵਾਈ ਖਾਂ ਤੋਂ ਪਹਿਲੇ ਉਹ ਤਾਂ ਕੁਦਰਤੀ ਪ੍ਰਮਾਤਮਾ ਨੇ ਮਿਹਰ ਕੀਤੀ ਉਹਨਾਂ ਨੂੰ ਲੋਕਲ ਹਸਪੀਟਲ ਚ ਘੜਿਆ ਪਹਿਲੇ ਪਵਾਨੀਗੜ ਪਵਾਨੀਗੜ ਤੋਂ ਫਿਰ ਉਹਨਾਂ ਰਜਿੰਦਰ ਹਸਪੀਟਲ ਮੈਡੀਕਲ ਕਾਲਜ ਪਟਿਆਲਾ ਲੈ ਗਏ ਉਹਦੀ ਜਾਨ ਬਚ ਗਈ ਹੈ ਉਹਨਾਂ ਨੇ ਆਪਣੇ ਵੱਲੋਂ ਕੋਈ ਕਦੇ ਨਹੀਂ ਛੱਡੀ ਸੀ ਖੁਦ ਕਸ਼ੀ ਕਰਦੀ ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਏਗੀ ਜੇ ਕੱਲ ਸਾਬਤ ਹੋ ਗਈ ਕੀ ਤੁਸੀਂ ਨਰਿੰਦਰ ਕੌਰ ਭਰਾਏ ਤੇ ਕੋਈ ਐਕਸ਼ਨ ਲਹੋਗੇ ਇਸ ਕਿਸਮ ਦੇ ਅਨੇਕਾਂ ਤੁਹਾਡੇ ਐਮਐਲਏ ਅਨੇਕਾਂ ਤੁਹਾਡੇ ਐ ਮਿਨਿਸਟਰਜ਼ ਨੇ ਜਿਹਨਾਂ ਦੀ ਇਨਵੈਸਟੀਗੇਸ਼ਨਾਂ ਚੱਲ ਰਹੀਆਂ ਤੇ ਉਹੀ ਤੁਸੀਂ ਠੰਡੇ ਬਸਤੇ ਚ ਪਾ ਦਿੱਤੀ। ਮੈਂ ਤੇ ਸ਼ਗਾਮ ਤੁਹਾਡੇ ਤੇ ਚਾਰਜਸ ਲਾਏ ਜੇ ਤੁਸੀਂ ਮੁਕਰਗੇ ਬਿਜਲੀ ਬੋਰਡ ਦੇ ਚਾਰਜਸ ਤੋਂ ਨਹੀਂ। ਫਿਰ ਤੁਸੀਂ ਕਬੂਲ ਲਿਆ ਕਿਸੇ ਵਿਚੋਲੇ ਨੇ ਲੈਨੇ ਸੀ ਪੈਸੇ। ਪਹਿਲੇ ਕਰੋੜ ਦੀ ਗੱਲ ਆਈ ਫਿਰ 7 ਲੱਖ ਤੇ ਆ ਗਈ। ਮੈਂ ਪੁੱਛਣਾ ਚਾਹੁੰਦਾ ਜੇ 7 ਲੱਖ ਵੀ ਆਇਆ ਕੀ ਉਸ ਆਦਮੀ ਤੇ ਜਿਹਨੇ 7 ਲੱਖ ਰੁਪਈਆ ਲਿਆ ਤੀ ਕਿ ਅਸੀਂ ਪੈਸੇ ਵਾਪਸ ਕਰਾਤ ਤੇ ਕੀ ਤੁਸੀਂ ਉਸਦੇ ਤੇ ਕੇਸ ਰਜਿਸਟਰ ਕਿਉਂ ਨਹੀਂ ਕਰਾਇਆ? ਕੀ ਉਹ ਕੇਸ ਵਿਜੀਲੈਂਸ ਨੂੰ ਕਿਉਂ ਨਹੀਂ ਦਿੱਤਾ ਗਿਆ? ਪੈਸੇ ਵਾਪਸ ਕਰਾਣੇ ਤਾਂ ਕੋ ਬੁਨਾ ਦੀ ਮਾਫੀ ਲੋੜਾ ਹੁੰਦੀ ਹੈ ਕੱਲ ਨੂੰ ਕੋਈ ਬੈਂਕ ਲੁੱਟ ਲੇ ਚੋਰ ਫੜੇ ਜਾਣ ਉਹ ਕਹਿਣ ਅਸੀਂ ਫਿਰ ਤੁਹਾਨੂੰ ਪੈਸੇ ਵਾਪਸ ਕਰ ਦਿੰਨੇ ਕਿ ਉਹ ਬੈਂਕ ਡਕੇਟੀ ਤੋਂ ਮਾਫੀ ਮਿਲ ਜੇਗੀ ਤਾਂ ਮੈਂ ਅਮਨ ਅਰੂੜਾ ਜੀ ਨੂੰ ਇੱਕ ਮੇਰਾ ਇੱਕ ਚੈਲੰਜ ਹੈ ਕਿ ਤੁਹਾਡੇ ਸਾਹਮਣੇ ਕੀ ਹੈ ਸਹਿਬ ਪੰਜਾਬ ਦੇ ਲੋਕ ਉਮੀਦ ਕਰਦੇ ਨੇ ਉਮੀਦ ਤੇ ਵੈਸੇ ਹੁਣ ਤੁਹਾਡੇ ਤੋਂ ਹੈ ਕਿਸੇ ਨੂੰ ਕੋਈ ਨਹੀਂ ਪਰ ਲੈਟ ਅਸ ਸੀ ਤੁਸੀਂ ਹੁਣੇ ਤਾਜ਼ੇ ਪ੍ਰਧਾਨ ਬਣੇ ਹੋ ਔਨ ਦੀ ਫਲੋਰ ਆਫ ਦੀ ਹਾਊਸ ਤੁਸੀਂ ਸਾਰੇ ਪੰਜਾਬ ਨੂੰ ਯਕੀਨ ਦਿਵਾਇਆ ਸੀ ਕੋਈ ਵੀ ਇਸ ਕਿਸਮ ਦੀ ਕੋਈ ਕਿਸੇ ਨੂੰ ਕੋਈ ਰਿਪੋਰਟ ਆਂਦੀ ਹੈ ਤੁਸੀਂ ਸਾਡੇ ਤੱਕ ਭੇਜੋ ਅਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ ਲਓ ਤੁਹਾਡੇ ਕੋਲ ਮਨੋ ਰੋੜਾ ਜੀ ਇਹ ਪਹਿਲਾ ਚੈਲੰਜ ਆਇਆ ਵੇਖਦੇ ਆ ਨਰਿੰਦਰ ਕੌਰ ਪਰ ਆਜ ਦੇ ਕੇਸ ਦੇ ਵਿੱਚ ਜਿੱਥੇ ਮਨਜੀਤ ਸਿੰਘ ਆ ਕੇ 20 ਲੱਖ ਰੁਪਇਆ ਲਿਆ ਗਿਆ ਕੀ ਉਹਦੇ ਵਿੱਚ ਤੁਸੀਂ ਕੋਈ ਫਰੀਅਰ ਫੇਅਰ ਇਨਵੈਸਟੀਗੇਸ਼ਨ ਕਰੋਗੇ ਕਿ ਜਸਟਿਸ ਪ੍ਰਵੇਲ ਕਰੇਗੀ ਕੀ ਉਹਦੇ ਵਿੱਚ ਕਾਨੂੰਨ ਪ੍ਰਵੇਲ ਕਰੇਗਾ ਕੀ ਉਹਦੇ ਵਿੱਚ ਇਸ ਆਦਮੀ ਨੂੰ ਜਸਟਿਸ ਮਿਲ ਪਾਏਗੀ ਨਿਆਂ ਮਿਲ ਪਾਏਗਾ ਇਹ ਸਵਾਲ ਤੁਹਾਡੇ ਸਾਹਮਣੇ ਹੈ ਹੁਣ ਦੇਖਣਾ ਚਾਹੁੰਦੇ ਨੇ ਤੁਸੀਂ ਕੀ ਕਰਦੇ ਹੋ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਆਪ ਮੈਨੂੰ ਪੈਸੇ ਜਿਹੜੇ ਮੋੜ ਨੇ ਆ ਬਚਾਰੇ ਗੁਰਪ੍ਰੀਤ ਜੂਰੀ ਨੇ ਜਿੰਮੇ ਲੈ ਕੇ ਗਏ ਤੇ ਉਮੀਆ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ ਠੀਕ ਆ ਤੜਕੇ ਕਰਾਂਗੇ ਠੀਕ ਆ ਬਈ ਗੁਰਪ੍ਰੀਤਾ ਨਾ ਮੈਨੂੰ ਕਰਨ ਕੋਈ ਤੇ ਕੰਨਾ ਹੋਈ ਜਾਣਿਆ ਬਚਲੇ ਆ ਇਹਦੇ ਇਹਨਾਂ ਦੀ ਕੋਈ ਚੱਕਰ ਨਹੀਂ ਠੀਕ ਆ ਬਈ ਨਾ ਨਾ ਕੋਈ ਨਾ ਲੈ ਇਹਦਾ ਜਲੂਸ ਕੱਢਾਂਗੇ ਬਈ ਸੌਦਾ ਤਾਂ ਆਪਣਾ ਹੋਇਆ ਸੀ ਦੀ ਚ Ahaa, alle kiitisä autoa, hait